ਸਤਵੰਜਾ ਹਜ਼ਾਰ ਨੂੰ ਫੇਰ ਠੇਕੇ ਦੇਤੀ।
ਸਤਵੰਜਾ ਹਜ਼ਾਰ ਨੂੰ ਫਿਰ ਠੇਕੇ ਦੇਤੀ।
ਠੇਕਾ ਇੱਥੇ ਅੱਸੀ ਹਜ਼ਾਰ ਤੇ ਦੇਤੀ ਸਤਵੰਜਾ ਹਜ਼ਾਰ ਦੀ। ਕਹਿੰਦਾ ਸੋਲਾਂ ਲੱਖ ਰੁਪਈਆ ਲੱਗਿਆ ਇੱਥੇ, ਕਮਾਲ ਆ ਹੈ। ਤੇ ਸੋਲਾਂ ਲੱਖ ਰੁਪਈਆ ਲੱਗਿਆ, ਦਿਖਾਉਣੇ ਆ ਤੁਹਾਨੂੰ ਵੀ ਸੋਲਾਂ ਲੱਖ ਦਾ ਰੁਪਈਆ ਕਿਉਂ ਲੱਗਿਆ, ਕੀ ਕਾਰਨ ਆ। ਅੱਜ ਮੱਲੀ ਸਾਹਿਬ ਕੋਲੇ ਆਏ ਆ, ਮੱਲੀ ਸਾਹਿਬ ਨਾਲ ਆ ਤੇ ਗੁਰੀ ਦੀ ਮੋਟਰ ਦਿਖਾਉਣਗੇ ਤੇ mitra da junction ਜੀ ਦਾ ਨਾਮ ਰੱਖਿਆ ਹੈ ਨਾ ਮੱਲੀ ਹੈ।
ਹਾਂ, mitra da junction. ਹਾਂ
ਹਾਂ, ਤੇ ਫਿਰ ਦਿਖਾਏਗਾ ਮੋਟਰ?
ਹਾਂ ਬਾਈ ਜੀ ਜ਼ਰੂਰ। ਇਹ ਜਿਹੜੀ ਮੋਟਰ ਆ ਨਾ ਵੀਰ, ਤੂੰ ਜ਼ਿੰਦਗੀ 'ਚ ਕੀ ਤੂੰ ਕਿਤੇ ਦੇਖੀ ਨਹੀਂ ਹੋਣੀ ਇਹੋ ਜਿਹੀ ਮੋਟਰ।
ਹਾਂ, ਹੂੰ,
ਸੋਲਾਂ ਸਤਾਰਾਂ ਕਿੱਲੇ ਜ਼ਮੀਨ ਆ ਉਹਦੇ ਕੋਲੇ, ਠੇਕਾ ਸਾਰਿਆਂ ਨਾਲੋਂ ਘੱਟ, ਆਮ ਦਸ ਹਜ਼ਾਰ ਰੁਪਈਆ ਕਹਿੰਦਾ ਵੀ ਮੈਂ ਘੱਟ ਲੈਣਾ।
ਕਿੰਨਾ ਘੱਟ?
ਜੇ ਅੱਸੀ ਚੱਲਦਾ ਤੇ ਸੱਤਰ, ਜੇ ਆਪਣੇ ਏਰੀਏ 'ਚ ਅੱਸੀ ਆ ਤੇ ਇੱਥੇ ਸੱਤਰ ਨੂੰ ਆ।
ਕਮਾਲ ਹੋ ਗਈ ਆ, ਦਿਲ ਵੱਡਾ ਫਿਰ ਗੁਰੀ ਦਾ।
ਦੇਣੀ ਵੀ ਮੈਂ ਕਹਿਤਾ ਯਾਰ ਬੰਦਾ ਐਡਾ ਬੀਬਾ, ਤੂੰ ਆ ਜਾ ਜ਼ਮੀਨਾਂ ਵੇਖ, ਤੂੰ ਆ ਜਾ।
ਆ ਗਏ ਫਿਰ। ਮਿੱਤਰੋ, ਇਹ ਆ mitra da junction, ਵੇਖੋ ਆ ਸਾਰਾ ਨਕਸ਼ਾ ਬਣਾਇਆ ਹੋਇਆ ਜਿਹੜਾ ਕਿ ਡ੍ਰੀਮ ਪ੍ਰੋਜੈਕਟ ਲਿਆ ਹੋਇਆ ਗੁਰੀ ਵੀਰ ਨੇ। ਤਾਂ ਉਹ ਸਾਹਮਣੇ ਡ੍ਰੀਮ ਪ੍ਰੋਜੈਕਟ ਆ ਮਿੱਤਰੋ, ਮੱਲੀ ਦਿਖਾਉਂਦਾ ਹੁਣ ਹੱਥ ਕਰੀ ਖੜਾ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਵੀ ਗੁਰੀ ਵੀਰ ਦੀ ਜ਼ਮੀਨ ਕੀ ਰੇਟ ਚੜ੍ਹਦੀ ਆ। ਮੱਲੀ ਕਹਿੰਦਾ ਸੀ ਨਾ ਵੀ ਜੇ ਅੱਸੀ ਹਜ਼ਾਰ ਦਾ ਠੇਕਾ ਇੱਥੇ ਤਾਂ ਗੁਰੀ ਸੱਤਰ ਹਜ਼ਾਰ ਲੈਂਦਾ, ਦਸ ਹਜ਼ਾਰ ਰੁਪਈਆ ਘੱਟ ਕੇ ਰੇਟ ਲੈਂਦਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਮਿੱਤਰੋ ਗੁਰੀ ਦੀ ਮੋਟਰ ਤੇ mitra da junction. ਬੜਾ ਇਹ ਖਰਚ ਕੀਤਾ ਮਿੱਤਰੋ, ਇੰਨਾ ਰੁਪਈਆ ਖਰਚ ਕੀਤਾ ਬੰਦੇ ਨੇ ਹੈ ਮੋਟਰ ਤੇ, ਉਹ ਵੀ ਸ਼ੌਂਕ ਦਾ ਵੀ ਕੋਈ ਮੁੱਲ ਨਹੀਂ ਕਹਿੰਦੇ, ਤੇ ਸ਼ੌਂਕ ਹੀ ਦਿਖਾਉਣੇ ਅੱਜ ਬੰਦਿਆਂ ਦੇ। ਲਓ ਵੀ ਮਿੱਤਰੋ, ਵੇਖੋ ਨਜ਼ਾਰਾ, ਚਾਰ ਚੁਫੇਰੇ ਇੱਥੋਂ ਬੂਟੇ ਲੱਗੇ ਹੋਏ ਆ। ਮਿੱਤਰੋ ਆ ਬਣਾਇਆ ਬਈ ਇੱਥੇ ਪੂਲ ਬੰਦੇ ਨੇ। ਹਾਂ, ਆ ਪੌੜੀਆਂ, ਕਲਰ ਵਗੈਰਾ ਬੜਾ ਕੀਤਾ ਮਿੱਤਰੋ, ਬੜਾ ਸੋਚ ਸਮਝ ਕੇ ਡਿਜ਼ਾਈਨ ਹੈ ਨਾ। ਆਹਾ ਹਾ ਹਾ, ਹਾਂ ਬਿਲਕੁਲ, ਬਹੁਤ ਘੈਂਟ ਚੀਜ਼ ਆ।
ਦੱਸ ਵੀ ਗੁਰੀ, ਹੋ ਗਿਆ ਮਨ ਖੁਸ਼ ਹੈ? ਚੰਗੇ ਚੀਜ਼ ਆ ਇਹ, ਐਵੇਂ ਕਿਤੇ ਮੱਝ ਵਾਲਿਆਂ ਨੂੰ ਐ ਨਾ ਸਮਝੀ ਤੂੰ।
ਹਾਂ ਹਾਂ,
ਹਾਂ, ਫਿਰ ਮੱਝ ਵਾਲੇ ਦੀ ਰੀਸ ਕਰੂ ਕੋਈ?
ਨਾ ਨਾ ਨਹੀਂ ਕਰਦਾ ਬਈ। Captain farm, captain farm ਮਤਲਬ?
Captain farm, ਕੈਪਟਨ ਫਾਰਮ ਇਹਨਾਂ ਦੇ ਫਾਦਰ ਸਾਹਿਬ ਕੈਪਟਨ ਸੀਗੇ।
ਅੱਛਾ,
ਹਾਂ, ਉਹਨਾਂ ਦੇ ਨਾਂ ਤੇ ਆ ਇਹ।
ਸਰਦਾਰ ਕਰਤਾਰ ਸਿੰਘ ਭੁੱਲਰ ਜੀ ਗੁਰੀ ਬਾਈ ਦੇ ਡੈਡੀ ਜੀ ਸੀ। ਤਾਂ ਮਿੱਤਰੋ ਆ ਵੇਖੋ ਵੀ ਨਹਾਉਣ ਨੂੰ ਨਾ ਸਵੀਮਿੰਗ ਪੂਲ ਬਣਿਆ ਹੋਇਆ, ਇੱਥੇ ਆ ਕੇ ਐ ਬੈਠ ਜਾਂਦੇ ਆ ਠਾਠ ਨਾਲ ਬਈ। ਤੇ ਇਧਰ ਆ ਵੇਖੋ ਘਾਹ ਵਗੈਰਾ ਲੱਗਿਆ ਹੋਇਆ ਚਾਰ ਚੁਫੇਰੇ, ਬੜੀ ਡੈਕੋਰੇਸ਼ਨ ਕੀਤੀ ਹੋਈ ਹੈ ਮਿੱਤਰੋ, ਚੰਗਾ ਖਰਚਾ ਕੀਤਾ। ਸਟੀਲ ਦੀ ਪੌੜੀ ਲਾਈ ਹੋਈ ਆ, ਹਾਂ ਵੀ ਜਾਂ ਜਰ ਪਵੇ ਨਾ ਕੁਝ ਨਹੀਂ, ਤੇ ਉਧਰੋਂ ਸਾਫ਼ ਕਰ ਦਿੰਦੇ ਆ। ਪੂਲ ਦੇ ਨਹਾਉਂਦੇ ਆ ਨਾ, ਪੈਗ ਸ਼ੈਗ ਲਾਉਣਾ ਉੱਥੇ ਰੱਖ ਲੈਂਦੇ ਆ। ਤਾਂ ਆਹ ਉੱਤੇ ਕਾਨਿਆਂ ਦਾ ਵੀ ਛੱਪਰ ਜਿਹਾ ਨਾ ਕਿਵੇਂ ਬਣਵਾਇਆ ਹੋਇਆ। ਲਓ ਵੀ ਮਿੱਤਰੋ ਦੇਖੋ, ਮਿੱਤਰੋ ਆ ਦੇਖੋ, ਇੱਧਰ ਪੰਛੀਆਂ ਨੂੰ ਵੀ ਪੂਰੀ ਸਹੂਲਤ ਦਿੱਤੀ ਵੀ ਆ। ਅੱਛਾ, ਸਰਦਾਰ ਸ਼ੇਰ ਸਿੰਘ ਭੁੱਲਰ ਦਾਦਾ ਜੀ ਆ। ਸਤਵੰਜਾ ਹਜ਼ਾਰ ਨੂੰ ਫੇਰ ਠੇਕੇ ਦੇਤੀ।
ਸਤਵੰਜਾ ਹਜ਼ਾਰ ਨੂੰ ਫਿਰ ਠੇਕੇ ਦੇਤੀ।
ਠੇਕਾ ਇੱਥੇ ਅੱਸੀ ਹਜ਼ਾਰ ਤੇ ਦੇਤੀ ਸਤਵੰਜਾ ਹਜ਼ਾਰ ਨੂੰ।
ਠੇਕਾ ਲਗਭਗ ਸੱਤਰ ਪਝੱਤਰ ਹੈਗਾ ਇੱਥੇ, ਕਿਉਂਕਿ ਇੱਥੇ ਨਹਿਰ ਦਾ ਪਾਣੀ ਹੈ ਨਹੀਂ ਨਾ।
ਤੇ ਅੱਛਾ
ਨਹਿਰ ਦਾ ਪਾਣੀ ਤਾਂ ਹੈ ਨਹੀਂ ਨਾ,
ਨਾ ਜੀ ਨਾ, ਨਹਿਰ ਦਾ ਪਾਣੀ ਨਹੀਂ, ਇਹ ਖਾਲੀ ਟਿਊਬਵੈੱਲ ਟਿਊਬਵੈੱਲ ਬਸ।
ਨਹਿਰ ਦਾ ਪਾਣੀ ਹੈ ਨਹੀਂ, ਟਿਊਬਲ ਟਿਊਬਲ ਲਾ ਕੇ।
ਠੀਕ ਆ।
ਇੱਧਰ ਬਾਈ ਨੇ ਨਾ, ਇੱਧਰ ਦੇਖ, ਇੱਥੇ ਸਾਰਿਆਂ ਦੇ ਨਾਂ ਲਿਖੇ ਹੋਏ, ਇੱਧਰ ਦੇਖ।
ਲਓ ਵੀ ਮਿੱਤਰੋ, ਮਿੱਤਰਾਂ ਦੀ ਮੋਟਰ। ਹਾਂ, ਆਹਾ ਹਾ ਹਾ, ਬੜਾ ਪਾਈਪ ਨੂੰ ਵੀ ਰੰਗ ਕਰਕੇ ਤੇ ਨਾਮ ਲਿਖਿਆ ਆ।
ਹਾਂ, ਆ ਵੇਖ,
ਮਿੱਤਰੋ ਇੱਥੇ ਬਾਈ ਕਿੱਲੇ ਜ਼ਮੀਨ ਆ ਗੁਰੀ ਵੀਰ ਦੀ। ਆ ਜਿਹੜੇ ਖੰਭੇ ਰੰਗ ਹੋਏ ਵੇ ਨਾ, ਵੇਖੋ ਆਹ ਪੋਲ ਨੂੰ ਰੰਗ ਕੀਤਾ ਹੋਇਆ। ਇਸੇ ਤਰ੍ਹਾਂ ਜਿੰਨੇ ਵੀ ਜ਼ਮੀਨ ਦੇ ਆਲਾ ਦੁਆਲਾ ਚਾਰ ਚੁਫੇਰੇ ਰੰਗ ਕੀਤਾ ਹੋਇਆ ਖੰਭਿਆਂ ਨੂੰ। ਤਾਂ ਬਾਈ ਕਿੱਲੇ ਇਸੇ ਤਰ੍ਹਾਂ ਚੌਰਸ ਹੀ ਟੱਕ ਆ ਜਾਂਦਾ ਪੂਰਾ ਇਹ ਬਾਈ ਕਿੱਲਿਆਂ ਦਾ ਮਿੱਤਰੋ। ਤਾਂ ਵੇਖੋ ਟਾਇਰ ਵਗੈਰਾ ਨਾ ਪੂਰਾ ਐਨ ਸੋਚ ਸਮਝ ਕੇ ਕੰਮ ਕੀਤਾ ਹੋਇਆ। ਤਾਂ ਪੂਲ ਦਾ ਨਜ਼ਾਰਾ ਐਂ ਲੱਗਦਾ ਬਈ ਜਿਵੇਂ ਖੇਤ ਨਹੀਂ ਫਿਰਦੇ ਤਾਂ ਕਿਤੇ ਚੰਗੀ ਲੋਕੇਸ਼ਨ ਤੇ ਆਏ ਹੋਏ ਆ। ਵੱਡੀ ਗੱਲ ਹੈ, ਬੰਦੇ ਦਾ ਦਿਲ ਦਰਿਆ ਆਏ ਸਾਲ ਕਲਰ ਕਰਾਉਂਦਾ, ਹੁਣ ਫੇਰ ਇਹਨੂੰ ਰੰਗ ਕਰਾਉਣ ਵਾਲਾ। ਤਾਂ ਰੰਗ ਕਰਾਉਣਾ ਵੀਰ ਕਹਿੰਦਾ ਦਸ ਕੁ ਦਿਨਾਂ ਦਾ ਹੀ ਬਸ।
ਮੈਂ ਪਰਸੋਂ ਆਏ ਨਾ,
ਅੱਛਾ, ਪਰਸੋਂ ਪੇਂਟਰ ਆਊਗਾ?
ਮੇਲਾ ਆ ਗਿਆ ਹੈ ਨਾ।
ਨਹੀਂ, ਪੇਂਟਰ ਆਊਗਾ ਰੰਗ ਕਰਨ?
ਹਾਂਜੀ ਹਾਂਜੀ, ਪੇਂਟਰ ਹੋ ਗਿਆ।
ਪੇਂਟਰ ਆਊਗਾ ਮਿੱਤਰੋ ਰੰਗ ਕਰਨ ਸਪੈਸ਼ਲ ਹੈ ਹਰ ਸਾਲ। ਤਾਂ ਦੇਖੋ ਇੱਥੇ ਬਈ ਹੁਣ ਜਿਵੇਂ ਕੋਈ ਠੰਡੇ ਪੀਣੇ ਆ, ਕੋਈ ਪੈਗ ਸ਼ੈਗ ਲਾਉਂਦੇ ਆ ਬੈਂਚਾਂ ਤੇ ਬੈਠ ਕੇ ਇੱਥੇ ਤੇ ਠੰਡੇ ਪੈਗ ਸ਼ੈਗ ਲਾਉਂਦੇ ਆ। ਤੇ ਵੱਡੀ ਗੱਲ ਬਈ ਸਾਰੇ ਕਿਤੇ ਲੈ ਆਪਦੇ ਪਰਿਵਾਰ ਦਾ ਸਾਰਾ ਨਾਮ ਲਿਖਾਇਆ ਹੋਇਆ ਸ਼ੌਂਕ ਦੇ ਨਾਲ। ਤਾਂ ਮੇਰੀਆਂ ਗੱਲਾਂ ਸਮਝਣ ਲਈ ਦਿਮਾਗ ਚਾਹੀਦਾ ਤੇ ਅਕਲੋਂ ਅੰਨ੍ਹਿਆਂ ਦੀ ਮੈਂ ਕਦੇ ਪਰਵਾਹ ਨਹੀਂ ਕੀਤੀ। ਤਾਂ ਆਹ ਕੁਛ ਮਿੱਤਰੋ ਚੰਗੀ ਸੋਚ, ਚੰਗੇ ਵਿਚਾਰ ਲਿਖਵਾਏ ਹੋਏ ਆ। ਸਾਹਮਣੇ ਵਾਲਾ ਤੁਹਾਡੀ ਕੀਮਤ ਆਪਣੀ ਔਕਾਤ, ਆਪਣੀ ਜਾਣਕਾਰੀ, ਆਪਣੀ ਹੈਸੀਅਤ ਨਾਲ ਹੀ ਲਾਵਾਂਗੇ। ਵਾਹ ਵੀ ਮਿੱਤਰੋ ਵਾਹ, ਵੱਡੀਆਂ ਗੱਲਾਂ, ਵੱਡੀ ਸੋਚ ਤਾਂ ਲੈ ਕੇ ਚੱਲਿਆ ਗੁਰੀ ਵੀਰ। ਅੱਗੇ ਆ ਗਿਆ ਰਾਜਨੀਤੀ ਬੁੱਢਿਆਂ ਦੀ ਖੇਡ ਆ ਜੋ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ। ਬਹੁਤ ਸੋਹਣਾ ਫਾਰਮ ਆ। ਬਾਕੀ ਮੱਲੀ ਉੱਤੇ ਫਿਰਦਾ, ਹੁਣ ਮੱਲੀ ਨਾਲ ਵੀ ਕਰਦੇ ਆ ਗੱਲਾਂ ਬਾਤਾਂ। ਹਨੀ ਕੈਪਟਨ ਕੇ ਐਸ ਭੁੱਲਰ, ਬਾਕੀ ਜਿੰਨਾ ਵੀ ਬਈ ਪਰਿਵਾਰ ਆ ਨਾ, ਪਰਿਵਾਰ ਦਾ ਨਾਂ ਰਖਾਇਆ ਕਿਉਂਕਿ ਬਈ ਦੇਣ ਹੀ ਵੱਡੀ ਪਰਿਵਾਰ ਦੀ ਹੁੰਦੀ ਆ। ਆ ਗਏ ਆ ਗਏ ਮੱਲੀ ਸਾਹਿਬ, ਆਪਾਂ ਨੂੰ ਉੱਤੇ ਬਾਜਾਂ ਮਾਰੇ ਆ। ਆ ਗਏ ਹੀ ਆ ਗਏ। ਹੁਣ ਅੰਦਰੋਂ ਦਿਖਾਉਣੇ ਆ ਮਿੱਤਰੋ ਵਿਊ। ਤਾਂ ਇੱਧਰ ਵੀ ਸੰਗਲੀਆਂ ਪਾ ਕੇ ਪਲੇਟਾਂ ਲਾ ਕੇ ਤੇ ਨਾਮ ਲਿਖੇ ਹੋਏ ਆ। ਆਹ ਅੰਦਰ ਵੀ ਹਜੇ ਸਮਾਨ ਵਗੈਰਾ ਪਿਆ। ਤਾਂ ਠਹਿਰ ਰੱਖੇ ਹੋਏ ਆ, ਮੰਨ ਲਓ ਵੀ ਗਰਮੀਆਂ ਦੇ ਵਿੱਚ ਹਨਾ ਨਹਾਉਣ ਨੂੰ ਆਪਦਾ ਸਿਸਟਮ ਹੈ। ਅੰਦਰ ਆ ਪੌੜੀ ਲਾਈ ਹੋਈ ਆ ਬਾਂਸ ਦੀ, ਹੁਣ ਆਪਾਂ ਇਹਦੇ ਉੱਤੇ ਚੜ੍ਹਦੇ ਆ ਤੇ ਦੂਜੀ ਮੰਜ਼ਲ ਤੇ ਜਾਂਦੇ ਆ ਮਿੱਤਰੋ। ਲਓ ਵੀ ਮਿੱਤਰੋ, ਆ ਪਈਆਂ ਬੀਅਰ ਦੀਆਂ ਬੋਤਲਾਂ ਦਾ ਟੋਕਰਾ ਭਰਿਆ, ਬੀਅਰ ਦੀਆਂ ਬੋਤਲਾਂ ਦਾ ਮਿੱਤਰੋ ਟੋਕਰਾ ਭਰਿਆ ਪਿਆ, ਠੰਡੀਆਂ ਤੱਤੀਆਂ ਤੇ ਠੰਡੇ ਬੱਤੇ ਦੀਆਂ ਬੋਤਲਾਂ। ਲਓ ਵੀ ਮਿੱਤਰੋ, ਆ ਮਾਹੌਲ ਆ। ਤਾਂ ਮੱਲੀ ਮੈਨੂੰ ਲੱਗਦਾ ਜਮਾਂ ਸਿਖਰਾਂ ਤੇ ਹੀ ਵਗ ਗਿਆ ਆ। ਇੱਥੇ ਵੀ ਮਿੱਤਰੋ ਪੂਰਾ ਸਿਸਟਮ ਚ ਆਇਆ ਹੋਇਆ ਨਾ। ਆਹ ਕੀ ਲਾਇਆ ਹੋਇਆ ਉੱਤੇ?
ਇੱਥੇ ਬਾਈ ਨੇ ਮੈਨੂੰ ਲੱਗਦਾ ਟੈਂਕ ਰੱਖਣਾ ਹੈ।
ਪਾਣੀ ਵਾਲਾ ਨਾ, ਹੂੰ,
ਹਾਂ, ਪਾਣੀ ਵਾਲਾ ਟੈਂਕ ਆ। ਇੱਧਰ ਆਉਂਦੀ ਤਾਰ ਆ, ਹੋਵੇ ਟ੍ਰਾਂਸਫਾਰਮ ਤਾਰ ਆ।
ਟਰਾਂਸਫਾਰਮ ਦੀ ਹਨਾ।
ਸਾਰੀਆਂ ਮੱਛੀ ਮੋਟਰਾਂ ਨੇ ਇੱਥੇ, ਮੱਛੀ ਮੋਟਰਾਂ ਨੇ ਸਾਰੀਆਂ, ਤੇ ਲਗਭਗ ਤਿੰਨ ਤੋਂ ਚਾਰ ਮੋਟਰਾਂ ਨੇ।
ਹਾਂ, ਲਓ ਵੀ ਮਿੱਤਰੋ, ਤੇ ਆ ਜਿਵੇਂ ਖੰਭਿਆਂ ਨੂੰ ਰੰਗ ਕੀਤਾ ਹੋਇਆ ਆਹ।
ਯਾਰ ਆ ਖੰਭੇ ਆ ਨਾ, ਜਿੱਥੋਂ ਤੱਕ ਖੰਭੇ ਆ ਸਾਰ ਆ ਖੰਭੇ ਵਿਖਾ ਦੇ ਤੇਰੇ ਜ਼ੂਮ ਕਰਕੇ ਤੇ ਕਹਿੰਦਾ ਮੋਬਾਈਲ ਚੱਲਦਾ ਬੰਦਾ।
ਹੂੰ, ਪੈਲੀ ਚੰਗੀ ਆ ਬਈ, ਪੈਲੀ ਦਾ ਇਹ ਰਾਮਦਰ ਨਾਲ ਸੱਤਰ ਪਚੱਤਰ ਹਜ਼ਾਰ ਵਾਲੀ ਆ।
ਹਾਂ, ਸੱਤਰ ਅੱਸੀ ਹਜ਼ਾਰ ਵਾਲੀ ਪੈਲੀ ਆ ਬਾਈ, ਸਤਵੰਜਾ ਹਜ਼ਾਰ ਚ ਬੰਦਾ ਦੇ ਦਿੰਦਾ ਯਾਰ।
ਹਾਂ, ਸੱਤਰ।
ਐਰ ਕੀ ਵੱਧ ਤੋਂ ਵੱਧ ਜੇ ਮੈਨੂੰ ਤਾਂ ਲੱਗਦਾ ਸਤਵੰਜਾ ਚ ਹੀ ਬਾਈ ਤਾਂ ਕਹਿੰਦਾ ਦੇਤੀ ਆ, ਇਹ ਤਾਂ ਵੱਧ ਤੋਂ ਵੱਧ ਸੱਠ ਚ ਹੋਊਗੀ, ਇਹ ਤੋਂ ਵੱਧ ਨਹੀਂ। ਇੱਕ ਨੰਬਰ ਸਿਰੇ ਦੀ ਜ਼ਮੀਨ, ਮਿੱਠਾ ਪਾਣੀ।
ਹੂੰ
ਪਾਣੀ ਨਹੀਂ ਪੀ ਕੇ ਵੇਖਿਆ ਜੇ?
ਹੂੰ,
ਸ਼ਹਿਦ ਵਰਗਾ ਮਿੱਠਾ ਪਾਣੀ ਗੁਰੂਆ।
ਅੱਛਾ, ਪਾਣੀ ਵੀ ਵੇਖ ਲੈਂਦੇ ਆ ਫਿਰ ਆਪਾਂ।
ਹਾਂ ਹਾਂ, ਵੇਖ ਲੈ ਭਲਾ ਦੀ ਪੀ ਕੇ।
ਹੂੰ, ਕਿੰਨਾ ਖਰਚਾ ਆ ਗਿਆ ਤੁਹਾਡੇ ਹਿਸਾਬ ਨਾਲ?
ਸੋਲਾਂ ਲੱਖ, ਸੋਲਾਂ ਲੱਖ ਬਾਈ ਨੇ ਲਾਤੇ,
ਇੱਥੇ ਸੋਲਾਂ ਲੱਖ ਰੁਪਈਆ ਲਾਤਾ ਮੱਲੀ ਕਹਿੰਦਾ ਸੋਲਾਂ ਲੱਖ ਰੁਪਈਆ ਲੱਗਿਆ ਇੱਥੇ, ਕਮਾਲ ਆ ਹੈ।
ਸੋਲਾਂ ਲੱਖ,
ਤੇ ਸੋਲਾਂ ਲੱਖ ਰੁਪਈਆ ਲੱਗਿਆ, ਦਿਖਾਉਣੇ ਆ ਤੁਹਾਨੂੰ ਵੀ ਸੋਲਾਂ ਲੱਖ ਦਾ ਰੁਪਈਆ ਕਿਉਂ ਲੱਗਿਆ, ਕੀ ਕਾਰਨ ਆ। ਤੇ ਲੱਗਦਾ ਤੁਹਾਨੂੰ ਸੋਲਾਂ ਲੱਖ ਰੁਪਈਆ ਲੱਗਿਆ?
ਸੋਲਾਂ ਲੱਖ ਤੋਂ ਵੀ ਜ਼ਿਆਦਾ ਹੀ ਲੱਗਦਾ।
ਜ਼ਿਆਦੇ ਆ।
ਕਨਾਲ ਸਵਾ ਕਨਾਲ ਜ਼ਮੀਨ ਘੇਰੀ ਆ। ਉਸ ਤੋਂ ਬਾਅਦ ਉੱਤੇ ਵੇਖ ਤੂੰ ਸਾਰਾ ਪਹਿਲਾਂ ਥੱਲੇ ਨਾ ਇਹਨਾਂ ਨੇ ਬੈੱਡ ਬੰਨਿਆ ਪੂਰਾ, ਉਸ ਤੋਂ ਬਾਅਦ ਮੋਟਰ ਆ, ਫੇਰ ਆਹ ਡਿਜ਼ਾਈਨਿੰਗ ਦਿੱਤੀ, ਤਿੰਨ ਆ ਦੋ ਮੰਜ਼ਲੀ ਉੱਪਰ ਆ, ਅੱਗੇ ਆ ਛੱਤਨਾ।
ਹਾਂ ਬਿਲਕੁਲ। ਹੂੰ ਪੂਰਾ ਤਿੰਨ ਮੰਜ਼ਿਲ ਹੀ ਹੋ ਗਿਆ।
ਹਾਂ, ਉਸ ਤੋਂ ਬਾਅਦ ਆ ਪੂਲ ਕ੍ਰੀਏਟ ਕਰਨਾ, ਠੀਕ ਹੈ ਕਿ ਨਹੀਂ?
ਹੂੰ
ਉਸ ਤੋਂ ਬਾਅਦ ਆ ਲਿਆ ਕੇ ਲਾਉਣਾ। ਬਈ ਪੈਸਾ ਬਹੁਤ ਲੱਗਦਾ, ਮੰਨ ਜਾ ਤੂੰ।
ਹਾਂ
ਸਾਰੇ ਚਾਰੇ ਚਫੇਰੇ ਦਰਖਤ ਨੇ, ਇਧਰ ਦੇਖ ਤੂੰ, ਹੈ ਪੂਰੀ ਦੁਨੀਆ ਫਿਰਦਾ, ਇਹ ਹਰਿਆਣੇ ਵਾਲੇ ਤੁਹਾਡੇ ਹੈ ਨਹੀਂ ਕੱਖ, ਮੈਂ ਤੈਨੂੰ ਦੱਸ ਰਿਹਾ।
ਹੂੰ
ਵੇ ਆਹ ਡਿਜ਼ਾਈਨ
ਹੂੰ ਸਾਡੇ ਮਿੱਤਰਾ ਇੰਨਾ ਨਹੀਂ ਖਰਚਾ ਕਰਦੇ ਭਰਾਵਾ। ਸਾਡੇ ਬਾਈ ਤਾਂ ਕੀ, ਮੈਂ ਕਹਿੰਦਾ ਵੀ ਕਿੱਲਾ ਤਾਂ ਬਾਈ ਸੌ ਵੀ ਹੋਊਗਾ, ਪਰ ਖਰਚਾ ਨਹੀਂ ਸਾਡੇ ਕਰਦੇ ਮਿੱਤਰਾ ਬਾਈ ਸੌ ਕਿੱਲਾ ਵੀ। ਇਹ ਆ ਮਿੱਤਰੋ ਸੋਲਾਂ ਲੱਖ ਰੁਪਈਆ ਲੱਗਿਆ ਹੋਇਆ ਇਸ ਪੂਲ ਦੇ ਉੱਤੇ। ਹਾਂ ਤਾਂ ਵੇਖੋ ਕਿੰਨੇ ਸੋਹਣੇ ਥਾਂ ਬਣਾਈ, ਐਂ ਲੱਗਦਾ ਵੀ ਜਿਵੇਂ ਕੋਈ ਹਨਾ ਖਾਸ ਦੀ ਸਪੈਸ਼ਲ ਜਗ੍ਹਾ ਹੁੰਦੀ ਆ,
ਸਪੈਸ਼ਲ ਬਾਈ ਜੀ, ਡ੍ਰੀਮ ਪ੍ਰੋਜੈਕਟ ਅਗਲੇ ਦਾ।
ਡ੍ਰੀਮ ਪ੍ਰੋਜੈਕਟ ਆ। ਹਾਂ ਸਹੀ ਹੈ ਗੱਲ।
ਘੜੇ ਲਿਆਏ, ਕੀ ਕੁਛ ਕੀਤਾ, ਦਰਖਤ ਕਈ ਤਰ੍ਹਾਂ ਦੇ ਲਾਏ।